ਇਟਾ ਪਈਆਂ ਸੀਮਿੰਟ ਆ ਉਹ ਰੇਤ ਖੋਲੀ ਪਈ ਆ ਸੀਮਿੰਟ ਤੇ ਰੇਤ ਜਿਹੜੀ ਇਹ ਭੋਲ ਕੇ ਉਹ ਚਣਾਈ ਕਰ ਰਹੇ ਆ ਇੱਧਰ ਉਹ ਤੁਹਾਨੂੰ ਚਣਾਈ ਵਿਖਾਉਂਦਾ ਵਾ ਆ ਐਂਟਰੀ ਆ ਬੀਮ ਪਰੰਡੇ ਪਰੰਥ ਬੀਮ ਆ ਦੇਖੋ ਚਣਾਈ ਸ਼ੁਰੂ ਕਰਤੀ ਆ ਅਗਲੇ ਬੰਨੇ ਉਹ ਮੜਾ ਜਾ ਪਾਜੀ ਆ ਕਾ ਬਣਾ ਜੀ ਕੀ ਗੱਲ ਬਾਤ ਹੈ ਜੀ ਹਾਂਜੀ ਮੈਂ ਐਡਵੋਕੇਟ ਸੁਨੀਲ ਪਾਲ ਸਿੰਘ ਆਈ ਨਾਲਾ ਵਾਰਡ ਨੰਬਰ 1 ਤੋਂ ਹਾਂਜੀ ਬੇਨਤੀ ਇਹ ਆ ਸਾਰੀ ਵੀ ਆ ਨਗਰ ਪੰਚਾਇਤ ਆਈ ਨਾਲਾ ਵਾਲੇ ਇਹ ਸਾਰੀ ਕਬਰਸਤਾਨ ਦੀ ਜਗ੍ਹਾ ਕ੍ਰਿਸਟਨ ਭਾਈ ਚਾਰੇ ਦੇ ਕ੍ਰਿਸਟਨ ਕਮਿਊਨਿਟੀ ਦੀ ਜਗ੍ਹਾ ਵਾ ਜਿੱਥੇ ਉਹਨਾਂ ਦਾ ਆਖਰੀ ਸਥਾਨ ਆ ਉਹਨਾਂ ਨੂੰ ਮੌਤ ਤੋਂ ਬਾਅਦ ਇੱਥੇ ਲਿਆਂਦਾ ਜਾਂਦਾ ਫਾਈਨਲ ਡੈਸਟੀਨੇਸ਼ਨ ਜਿਹਨੂੰ ਆਪਾਂ ਕਹਿੰਦੇ ਆ ਉਹਨਾਂ ਨਾਲ ਸਰਾਸਰ ਜਾਤੀ ਹੋਂਡੀ ਟਕੇਸ਼ਾ ਹੀ ਹੋਂਡੀ ਆ ਸ਼ਰਿਆਮ ਗੁੰਡਾਗਰਦੀ ਕੀਤੀ ਜਾ ਰਹੀ ਆ ਪ੍ਰਧਾਨ ਨਗਰ ਪੰਚਾਇਤ ਆਈ ਨਾਲਾ ਜਸਪਾਲ ਸਿੰਘ ਢਿਲੋਂ ਵਾਲੋਂ ਅੱਗੇ 5-6 ਵਾਰੀ ਇਹਨਾਂ ਨੂੰ ਢੱਕਿਆ ਗਿਆ ਵੀ ਉਹਨਾਂ ਦੀ ਧਾਰਮਿਕ ਸੰਸਥਾ ਵਾ ਉੱਥੇ ਬਾਥਰੂਮ ਨਾ ਬਣਾਏ ਜਾਣ। ਇਹ ਪਬਲਿਕ ਬਾਥਰੂਮ ਬਣਾਉਣ ਦੇ ਲੋਕਾਂ ਦੀ ਵਰਤੋਂ ਵਾਸਤੇ ਜਿਹੜੀ ਬਾਜ਼ਾਰ ਆਵਾਜਾਈ ਆ ਉਹਨਾਂ ਵਾਸਤੇ ਪਬਲਿਕ ਬਾਥਰੂਮ ਬਣਾਉਣ ਦੇ ਆ। ਨਾ ਕਿ ਕਬਰਸਤਾਨ ਵਾਸਤੇ। ਜੇ ਕਬਰਸਤਾਨ ਕੱਲੇ ਲਈ ਬਾਥਰੂਮ ਬਣਾਉਂਦੇ ਅਸੀਂ ਵਾਹ ਵਾ ਕਰੀਏ ਇਹਨਾਂ ਦੀ ਵੀ ਵਧੀਆ ਕੰਮ ਕਰਨ ਦੇ। ਸਲਾਘਾਯੋਗ। ਪਰ ਇਹ ਲੋਕਾਂ ਵਾਸਤੇ ਪਬਲਿਕ ਬਾਥਰੂਮ ਕਬਰਸਤਾਨ ਦੀ ਜਗ੍ਹਾ ਤੇ। ਇਹ ਕਬਰਸਤਾਨ ਦੀ ਜਗ੍ਹਾ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ? ਉਹ ਸਾਹਮਣੇ ਸਰਕਾਰੀ ਜਗ੍ਹਾ ਮਾਰ ਫੀਟ ਦੇ ਆ ਵੇਖੋ। ਸਰਕਾਰੀ ਜਗ ਕਬਰਸਤਾਨ ਤੇ ਹੀ ਕਿਉਂ ਪਬਲਿਕ ਬਾਥਰੂਮ ਬਣਾਏ ਜਾ ਰਹੇ ਆ 크ਰਿਸਚਨ ਭਾਈਚਾਰੇ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ ਹੋਰ ਕੀ ਮੰਗ ਕਰਦੇ ਆਂ ਅਸੀਂ ਮੰਗ ਇਹੋ ਕਰਦੇ ਪਹਿਲਾਂ ਵੀ ਨਗਰਪੰਚਾਇਤ ਵਾਲਾ ਦੇ ਪ੍ਰਧਾਨ ਨੂੰ 6 ਵਾਰੀ ਹਟਾ ਚੁੱਕੇ ਆ 6 ਮਹੀਨੇ ਬਾਅਦ ਆਏ ਫੇਰ ਚੁੰਟਣੀ ਛੇੜ ਦਿੰਦੇ ਅੱਜ ਫੇਰ ਨਾ ਮਿਸਤਰੀ ਲਾਇਆ ਆ ਵੇਲੇ ਰੇਤ ਪਈ ਆ ਸਾਰੇ ਮਿਸਤਰੀ ਲੱਗੇ ਆ ਅਸੀਂ ਇਹੋ ਮੰਗ ਕਰਦੇ ਆ ਇੱਥੋਂ ਬਾਥਰੂਮ ਚੋੱਕ ਕੇ ਜਿੱਥੇ ਮਰਜ਼ੀ ਬਣਾਉਣ ਸਾਨੂੰ ਕੋਈ ਤਰਾਜ ਨਹੀਂ ਆ 크ਰਿਸਚਨ ਭਾਈਚਾਰੇ ਦੀ ਜਗ੍ਹਾ ਨੂੰ ਟਾਰਗੇਟ ਨਾ ਕੀਤਾ ਜਾਵੇ ਜੇ ਨਹੀਂ ਕਰਦੇ ਅਸੀਂ ਐਸਡੀਐਮ ਸਾਹਿਬ ਦੇ ਅੱਗੇ ਹੀ ਪੇਸ਼ ਹੋਏ ਫੇਰ ਪੇਸ਼ ਹੋਵ डीसी ਅਮਰਸਰ ਜਾ ਕੇ ਧਰਨਾ ਦੇਵਾਂਗੇ ਸਾਰੇ ਇਕੱਠੇ ਹੋ ਗਏ ਨਾਲੇ ਕ੍ਰਿਸਚਨ ਭਾਈਚਾਰੇ ਦੇ ਲੋਕ ਜਿੰਨੇ ਵੀ ਆ ਗਏ। ਮਾ ਵੀਰੇ ਕੀ ਨਾਮ ਹੈ ਆਪਣਾ? ਮੇਰਾ ਨਾਮ ਸਹਾਏ ਹੈ ਜੀ ਮੈਂ ਜਨਾਲੇ ਦਾ ਵਾਸੀ ਹਾਂ ਨੰਬਰ 1 ਵਾਰਡ ਦਾ। ਕੀ ਮਸਲਾ ਹੈ ਜੀ? ਮਸਲਾ ਇਹ ਆ ਵੀ ਇਹ ਹੈ ਗਾਵਾਂ ਕ੍ਰਿਸਚਨ ਭਾਈਚਾਰੇ ਦੀ ਜਿਹੜੀ ਜਗ੍ਹਾ ਵਾ ਬਾਰ-ਬਾਰ ਅੱਜ ਛੇਵੀਂ ਵਾਰੀ ਇਹ ਕੰਮ ਹੋ ਗਿਆ ਵਾ। ਹਰ 6 ਮਹੀਨੇ ਬਾਅਦ ਹਰ 6 ਮਹੀਨੇ ਬਾਅਦ ਚਿੰਕੜੀ ਛੇੜ ਦਿੰਦੇ ਆਈ ਹਟਾ ਕੇ ਜਾਂਦੇ ਆ। ਹਟਦੇ ਨਹੀਂ ਆਏ ਜਿਹੜੇ ਵੀ ਜਨਾਲਾ ਮਾਰਕੀਟ ਕਮੇਟੀ ਦੇ ਜਿਹੜੇ ਬੰਦੇ ਆ ਇਹਨਾਂ ਦਾ ਪਰਦਾ ਉਹ ਜਿਹੜਾ ਜਸਪਾਲ ਭੱਟੀ ਆ। ਬਾਰ ਬਾਰ ਉਹ ਜਿਹੜਾ ਇਹਨਾਂ ਦਾ ਇੱਕ ਕੀ ਆ ਠੇਕੇਦਾਰ ਆ ਉਹਨੂੰ ਬਾਰ ਬਾਰ ਇਹ ਕਹਿੰਦਾ ਤੂੰ ਬਣਾ ਮੈਂ ਪਿੱਛੇ ਵੇਖ ਲੂੰਗਾ ਨਾ ਉਹ ਹਟਦਾ ਜਾਂ ਨਾ ਇਹ ਹਟਦਾ ਜੇ ਅਸੀਂ ਇਹੋ ਮੰਗ ਕਰਦੇ ਆ ਜੇ ਇਹਨਾਂ ਨੇ ਬਣਾਉਣੇ ਆ ਸਾਹਮਣੇ ਬਣਾਉਣ ਕਿਤੇ ਹੋਰ ਬਣਾਉਣ ਜੋ ਇਹ ਧਰਮਸਾਂ ਦਾ ਗਾਵਾ ਇਸਾਈ ਭਾਈਚਾਰੇ ਦਾ ਕਬਰਸਤਾਨ ਆ ਉਹਦੀ ਜਗ੍ਹਾ ਤੇ ਅਸੀਂ ਨਹੀਂ ਬੰਦਣੀ ਐਡਾ ਇਹਨਾਂ ਨੂੰ ਧਰਮ ਦਾ ਹੈਗਾ ਉਹਦੇ ਅੰਦਰ ਕੰਧਾ ਸਾਰੀਆਂ ਡਿੱਗੀਆਂ ਇਹਨਾਂ ਦੀ ਵਜ੍ਹਾ ਦੇ ਨਾਲ ਉਹ ਬਣਾ ਕੇ ਦਿਖਾਉਣ ਦੇਖੋ ਜੀ ਨਗਰਪੰਚਾਇਤ ਅਜਨਾਲਾ ਵੱਲੋਂ ਸਵਸ਼ ਭਾਰਤ ਦੇ ਮਹਿਮ ਦੇ ਤਹਿਤ ਪੰਜ ਬਾਥਰੂਮਾਂ ਦੇ ਟੈਂਡਰ ਲਗਾਏ ਗਏ ਸੀ ਜਿਨ੍ਹਾਂ ਦੇ ਵਿੱਚੋਂ ਚਾਰ ਬਾਥਰੂਮ ਸਾਡੇ ਜਿਹੜੇ ਉਹ ਬਣ ਕੇ ਤਿਆਰ ਹੋ ਗਏ ਔਰ ਪੰਜਵਾਂ ਬਾਥਰੂਮ ਵੀ ਲਗਭਗ ਲੈਂਟਰ ਤੇ ਪਹੁੰਚ ਚੁੱਕਿਆ ਹੈ ਜਿਹਦੇ ਦਰਮਿਆਨ ਇਹ ਜਿਹੜਾ ਬਾਥਰੂਮ ਸੀ ਪਹਿਲਾਂ ਇਹ 크ਿਸਚਨ ਕਮਿਊਨਿਟੀ ਦੇ ਲੀਡਰ ਸਾਹਿਬਾਨ ਫਾਦਰ ਸਾਹਿਬਾਨ ਔਰ ਇਹਨਾਂ ਦੇ ਨਾਲ ਚਰਚ ਦੇ ਵਿੱਚ ਬੈਠ ਕੇ ਇੱਕ ਮੀਟਿੰਗ ਹੋਈ ਕਿ ਆਪਾਂ ਇਹ ਜਿਹੜਾ ਬਾਥਰੂਮ ਹੈ ਉਹਦੇ ਵਿੱਚੋਂ 7 ਫੁੱਟ ਜਗ੍ਹਾ ਜਿਹੜੀ ਆ ਉਹ ਸਾਡੀ ਕਮਿਊਨਿਟੀ ਦੀ ਤੁਸੀਂ ਯੂਕ ਵਰਤੋਂ ਚ ਲੈ ਆਓ ਔਰ 10 ਅੱਗੋਂ 10 ਫੁੱਟ ਜਗ੍ਹਾ ਜਿਹੜੀ ਆ ਉਹ ਤੁਸੀਂ ਆਪਣੀ ਸਰਕਾਰ ਦੀ ਵਰਤੋਂ ਚ ਲੈ ਆਓ ਇਹਨਾਂ ਸ਼ਰਤਾਂ ਦੇ ਤਹਿਤ ਸਾਡੇ ਕੋਲ ਰਿਟਰਨ ਦੇ ਵਿੱਚ ਹੈ ਕਿ ਇਹਨਾਂ ਦੇ ਨਾਲ ਅਸੀਂ ਇਹਨਾਂ ਦੀ ਸਹਿਮਤੀ ਦੇ ਨਾਲ ਕਿ ਇਹ ਜਿਹੜੇ ਬਾਥਰੂਮ ਜਿਹੜਾ ਉਹਦੀ ਸਾਰੀ ਸ਼ੁਰੂ ਕਰਵਾਈ ਸੀ ਔਰ ਇਹਦੇ ਵਿੱਚ ਕੁਝ ਕਾਂਗਰਸ ਦੇ ਕੋਈ ਆਪਣੇ ਆਪ ਨੂੰ ਕਹਿੰਦੇ ਵੀ ਅਸੀਂ ਬੜੇ ਲੀਡਰ ਆ ਆਪਨੀ ਲੀਡਰੀ ਚਮਕਾਉਣ ਵਾਸਤੇ ਲੋਕਾਂ ਦੇ ਭਲੇ ਵਾਸਤੇ ਨਹੀਂ ਆਪਣੀ ਲੀਡਰੀ ਚਮਕਾਉਣ ਵਾਸਤੇ ਉਹਨੂੰ ਕੰਮ ਨੂੰ ਇਹਨਾਂ ਨੇ ਰੁਕਵਾ ਦਿੱਤਾ ਅਸੀਂ ਕਿਸੇ वाद ਵਿਵਾਦ ਵਿੱਚ ਨਹੀਂ ਨਗਰ ਪੰਚਾਇਤ ਪਾਉਣਾ ਚਾਹੁੰਦੀ ਅਸੀਂ ਇਹਨਾਂ ਨੂੰ ਕਿਹਾ ਕਿ ਤੁਸੀਂ ਆਪਸੀ ਸਹਿਮਤੀ ਬਣਾ ਲਓ ਜੇ ਤੁਹਾਡੀ ਸਹਿਮਤੀ ਬਣ ਜੇਗੀ ਤਾਂ ਅਸੀਂ ਅਸੀਂ ਤੁਹਾਡੀ ਸਹਿਮਤੀ ਦੇ ਨਾਲ ਸਾਰਾ ਜਿਹੜਾ ਉਹ ਮਸਲਾ ਹੱਲ ਕਰ ਦੇਾਂਗੇ ਪਰ ਇਹਨਾਂ ਦੇ 크ਰਿਸਚਨ ਲੀਡਰਾਂ ਦੀ ਇਹ ਜਿਹੜੇ ਕਾਂਗਰਸ ਦੇ 크ਰਿਸਚਨ ਲੀਡਰਾਂ ਦੀ ਮਤਲਬ ਮੈਂ 크ਰਿਸਚਨ ਲੀਡਰ ਨਹੀਂ ਮੈਂ ਕਹਿ ਸਕਦਾ ਮੈਂ ਤਾਂ ਕਵਾਂਗਾ ਕਿ ਇਹ ਕਾਂਗਰਸ ਦੇ ਅਖੌਤੀ ਬੰਦਿਆਂ ਦੀ ਜਿਹੜੇ ਸ਼ਹਿਰ ਦੇ ਵਿਕਾਸ ਦੇ ਵਿੱਚ ਰਿਕਵਰਡ ਬਣਨਾ ਚਾਹੁੰਦੇ ਐ ਕਿ ਜੇਕਰ ਸ਼ਹਿਰ ਅੱਜ ਤੋਂ 15-20 ਸਾਲ ਪਹਿਲਾਂ ਬਾਥਰੂਮ ਜਿਹੜੇ ਬਣ ਕੇ ਬਿਲਕੁਲ ਬਣ ਕੇ ਤਿਆਰ ਹੋ ਜਾਣੇ ਚਾਹੀਦੇ ਪਰ ਕਿਸੇ ਨੇ ਸਾਰ ਨਹੀਂ ਲਈ ਜੇ ਇਹ ਸਾਰ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਜੀ ਨੇ ਲਈ ਹੈ ਤੇ ਉਹ ਬਾਥਰੂਮ ਬਣਨ ਲੱਗੇ ਸੀ ਜਿਹਦੇ ਵਿੱਚ ਫਿਰ ਰਿਕਵਟ ਇਹਨਾਂ ਲੋਕਾਂ ਨੇ ਪੈਦਾ ਕੀਤੀ ਅਸੀਂ ਉਹ 7 ਫੁੱਟ ਜਗ੍ਹਾ ਵੀ ਹਟਾ ਦਿੱਤੀ ਅਸੀਂ ਉਹ ਜਿਹੜਾ ਬਣਿਆ ਸੀ ਉਹਨੂੰ ਅਸੀਂ ਕਿਹਾ ਵੀ ਅਸੀਂ ਕਿਸੇ ਵਿਵਾਦ-ਵਿਵਾਦ ਚ ਨਹੀਂ ਪੈਣਾ ਚਾਹੁੰਦੇ ਜੇਕਰ ਤੁਹਾਡੀ ਨਹੀਂ ਸਹਿਮਤੀ ਬਣਦੀ ਤਾਂ ਅਸੀਂ ਆਪਣੀ ਜਗ੍ਹਾ ਦੇ ਵਿੱਚ ਹੀ ਅੱਜ ਅਸੀਂ ਉਸਾਰੀ ਕਰ ਰਹੇ ਸੀ ਜਿਹਦੇ ਵਿੱਚ ਇਹ ਜਿਹੜੇ ਆ ਕੁਝ ਬੰਦੇ ਨੇ ਜਿਹੜੇ ਸਰਕਾਰੀ ਕੰਮ ਦੇ ਵਿੱਚ ਰਿਵਿਜ਼ਨ ਪਾਉਂਦੇ ਆ ਉਹ ਮੇਰੇ ਕੋਲ ਠੇਕੇਦਾਰ ਜੀ ਵੱਲੋਂ ਔਰ ਕੰਪਲੇਂਟ ਵੀ ਆ ਗਈ ਹੈ ਅਸੀਂ ਮਾੜ ਜੋਗੇ ਡੀਸੀ ਸਾਹਿਬ ਨੂੰ ਇਹਦੀ ਕੰਪਲੇਂਟ ਦੀ ਕਾਪੀ ਜਿਹੜੀ ਉਹ ਭੇਜਤੀ ਹੈ ਜੋ ਵੀ ਫੌਰੀ ਕਾਰਵਾਈ ਹੋਊਗੀ ਉਹ ਅਮਲ ਚ ਲਿਆਂਦੀ ਜਾਊਗਾ